ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਜੜੇ ਬਾਗਾਂ ਦੇ ਗਾਲੜ ਪਟਵਾਰੀ, ਇਹ ਐਵੇਂ ਨਹੀਂ ਲੋਕਾਂ ਨੇ ਗੱਲਾਂ ਕਹੀਆਂ ਹੋਈਆਂ। ਤੇ ਮੈਂ ਜਿਹੜੀ ਗੱਲ ਕਰਨੀ ਹੈ ਨਾ, ਇੱਥੋਂ ਸ਼ੁਰੂਆਤ ਕਰ ਦਿੰਦਾ। ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ, ਜਾਣੀ ਕਿ ਅੰਮ੍ਰਿਤਪਾਲ ਦੇ ਭਾਪੇ ਵਰਗੇ ਤੇ ਰਾਜਮਾਤਾ ਬਲਵਿੰਦਰ ਕੌਰ, ਪੰਜ ਸੱਤ ਹੋਰ ਨੇ ਨਾਲ ਇਹਨਾਂ ਦੇ, ਲੋਕਾਂ ਦਾ ਉਗਰਾਹੀ ਕੀਤਾ ਹੋਇਆ ਪੈਸਾ ਹੁੰਦਾ, ਤੇਲ ਪਾ ਕੇ ਗੱਡੀਆਂ ਤੁਰ ਪੈਂਦੇ ਨੇ। ਇਹ ਪਤਾ ਕਿੱਥੇ ਗਏ ਨੇ? ਨਾਭਾ ਰਿਆਸਤ, ਜਿੱਥੇ ਹੀਰਾ ਮਹਿਲ ਦੇ ਵਿੱਚ UDHAY ਪ੍ਰਤਾਪ ਸਿੰਘ ਨੂੰ, ਜਾਣੀ ਕਿ ਰਾਣੀ ਪ੍ਰੀਤੀ ਸਿੰਘ ਦੇ ਮੁੰਡੇ ਨੂੰ ਦਸਤਾਰਬੰਦੀ ਕਰਾਈ ਹੈ, ਉੱਥੇ ਗਏ। ਉੱਥੇ ਜਾ ਕੇ ਉਹਦਾ ਸਨਮਾਨ ਕਰਦੇ ਨੇ। ਅੱਛਾ, ਉਹ ਇੱਕ ਬਜ਼ੁਰਗ ਹੈ, ਇੱਕ ਰਾਣੀ ਪ੍ਰੀਤੀ ਸਿੰਘ ਜਿਹੜੀ ਹੈਗੀ ਹੈ, ਇਹਨਾਂ ਦੋਨਾਂ ਨੂੰ ਪੰਜਾਬੀ ਨਹੀਂ ਆਉਂਦੀ, ਉਹ ਹਿੰਦੀ ਬੋਲਦੇ। ਇੱਕ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਬਾਣੀ ਬਾਰੇ ਸਮਝ ਹੈ? ਉਹ ਕਹਿੰਦੀ ਮੈਂ ਸਿੱਖ ਰਹੀ ਹਾਂ ਹੌਲੀ ਹੌਲੀ। ਉਹਨੇ ਸ਼ਰੇਆਮ ਕਹਤਾ ਬੀਬੀ ਨੇ, ਉਹਨੇ ਬਚਾ ਹੀ ਨਹੀਂ ਰੱਖਿਆ। ਇੱਕ ਬੀਬੀ ਜਿਹੜੀ ਬਜ਼ੁਰਗ ਹੈ ਮਾਤਾ, ਉਹ ਹਿੰਦੀ ਬੋਲਦੀ ਹੈ। ਉਹ ਕਹਿੰਦੀ ਹਮੇਂ ਕਿਆ ਪਤਾ ਥਾ ਵੀ ਰਾਜਾ ਰਣਜੀਤ ਸਿੰਘ ਕਿਆ ਹੈ, ਨਾਭਾ ਰਿਆਸਤ ਕਿਆ ਹੈ, ਸਿੱਖ ਕੌਮ ਕਿਆ ਹੋਤੀ ਹੈ, ਮੁਝੇ ਤਾਂ ਪਤਾ ਹੀ ਨਹੀਂ। ਹੁਣ ਤੁਸੀਂ ਇਹ ਦੱਸੋ, ਇੱਕ ਸੌ ਚੌਵੀ ਸਾਲ ਕਿੰਨੇ ਕੁ ਹੁੰਦੇ? ਮੇਰੀ ਉਮਰ ਪੰਜਾਹ ਦੀ ਹੈ, ਮੇਰੇ ਬਾਪੂ ਦੀ ਅੱਸੀ ਦੀ ਲਾ ਲਓ, ਤੇ ਮੇਰੇ ਦਾਦੇ ਦੀ, ਉਦੋਂ ਪੜਦਾਦੇ ਦੀ, ਪੰਜ ਪੀੜ੍ਹੀਆਂ ਤੱਕ ਮੈਨੂੰ ਵੀ ਪਤਾ ਹੈ ਵੀ ਮੇਰਾ ਦਾਦਾ ਕੌਣ ਸੀ, ਭਾਪੇ ਦਾਦਾ ਕੌਣ ਸੀ, ਮੈਨੂੰ ਵੀ ਪੰਜ ਪੀੜ੍ਹੀਆਂ ਤੱਕ ਪਤਾ ਹੈ ਤਕਰੀਬਨ ਤਕਰੀਬਨ। ਤੇ ਇਹਨਾਂ ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ ਇੱਕ ਸੌ ਚੌਵੀ ਸਾਲ ਦੇ ਵਿੱਚ ਵੀ ਸਾਡਾ ਪਿਛੋਕੜ ਕੀ ਸੀ। ਅਸੀਂ ਨਾ ਜੁੱਤੀਆਂ ਆਪ ਖਾਂਦੇ, ਸਾਡੇ ਕੋਈ ਜੁੱਤੀਆਂ ਮਾਰਦਾ ਨਹੀਂ। ਕਿਸੇ ਦੀ ਹਿੰਮਤ ਹੈਗੀ ਵੀ ਕਿਸੇ ਕੋਈ ਜੁੱਤੀ ਮਾਰ ਦੂ? ਅਸੀਂ ਆਦੀ ਹਾਂ, ਸਾਡੇ ਖੁਰਕ ਹੁੰਦੀ ਹੈ, ਫਿਰ ਸਾਡੇ ਜੋ ਜੁੱਤੀਆਂ ਪੈਂਦੀਆਂ ਨਾ, ਫਿਰ ਸਾਡੇ ਖੁਰਕ ਹਟ ਜਾਂਦੀ ਹੈ। ਉੱਥੇ ਗਏ ਨੇ ਹੁਣ। ਹੁਣ ਇਹ ਕਿਉਂ ਗਏ ਨੇ? ਡਾਕਟਰ ਢਿੱਲੋਂ ਸਾਹਿਬ ਨੇ, ਉਹ ਬਹੁਤ ਪੜ੍ਹੇ ਲਿਖੇ ਨੇ, ਵਿਦਵਾਨ ਨੇ, ਤੇ ਉਹਨਾਂ ਨੇ ਇੱਕ ਤੰਜ ਕੱਸਿਆ ਸੀ, ਤੇ ਉਹ ਜ਼ਿਕਰ ਮੈਂ ਇੱਥੇ ਕਰ ਦਿੰਦਾ। ਉਹ ਕਹਿੰਦੇ ਇੱਕ ਡਰਾਮਾ ਖਡੂਰ ਸਾਹਿਬ ਤੋਂ ਸ਼ੁਰੂ ਹੋਇਆ, ਡਿਬਰੂਗੜ੍ਹ ਜੇਲ੍ਹ ਜਾ ਕੇ ਖਤਮ ਹੋ ਗਿਆ, ਤੇ ਇੱਕ ਡਰਾਮਾ ਸ਼ੁਰੂ ਹੋਇਆ ਹੀਰਾ ਮਹਿਲ ਤੋਂ, ਜਾਣੀ ਕਿ ਨਾਭਾ ਰਿਆਸਤ ਤੋਂ, ਜਿਹੜੀ ਰਿਆਸਤ ਦਾ ਰਾਜਾ ਸੀ ਹੀਰਾ ਸਿੰਘ ਤੇ ਉਹਦਾ ਪੁੱਤਰ ਰਿਪੁਦਮਨ ਸਿੰਘ, ਇੱਥੋਂ ਸ਼ੁਰੂ ਹੁੰਦਾ। ਹੁਣ ਜਿਹੜਾ ਇਹ ਡਰਾਮਾ ਸੀ, ਇਹ ਡਰਾਮੇ ਦੇ ਵਿੱਚ ਇੱਕ ਪਰਸੈਂਟ ਵੀ ਸੱਚਾਈ ਨਹੀਂ ਹੈਗੀ। ਡਰਾਮਾ ਡਰਾਮਾ ਹੀ ਹੁੰਦਾ, ਸੱਚਾਈ ਕਿੱਥੋਂ ਹੋਣੀ ਹੈ?
ਉਹ ਬੱਚੇ ਨੂੰ ਸੁਪਨਾ ਦਵਾਇਆ ਗਿਆ। ਪੂਰੀ ਜਿਹੜੇ ਕਹਾਣੀਕਾਰ ਨੇ ਨਾ, ਉਹਨੇ ਕਹਾਣੀ ਵਧੀਆ ਫਿੱਟ ਕਰਕੇ ਪੇਸ਼ ਕੀਤੀ ਵਧੀਆ ਤਰੀਕੇ ਨਾਲ। ਤੁਸੀਂ ਪਿਕਚਰਾਂ ਦੇਖਦੇ ਹੋ, ਪਿਕਚਰ ਦੇ ਵਿੱਚ ਇਹ ਰੀਅਲ ਹੁੰਦਾ ਵੀ ਆਖਰ ਦੇ ਵਿੱਚ ਆ ਕੇ ਜਿਹੜਾ ਹੀਰੋ ਹੁੰਦਾ, ਜਿੱਤ ਉਹਦੀ ਹੋਣੀ ਹੁੰਦੀ ਹੈ। ਉਹ ਮਰ ਜੇ ਨਾ ਮਰੇ, ਜਿੰਦਾ ਰਹਿ ਜੇ, ਜਿੱਤ ਉਹਦੀ ਹੋਣੀ ਹੁੰਦੀ ਹੈ। ਸਕ੍ਰਿਪਟ ਜਿਹੜੀ ਹੁੰਦੀ ਹੈ ਨਾ, ਜਿਹੜੀ ਕਿ ਜਿਹੜੀ ਕਹਾਣੀ ਲਿਖਣ ਵਾਲਾ ਹੁੰਦਾ, ਉਹ ਇੱਥੇ ਆ ਕੇ ਉਹ ਸਟੋਰੀ ਨੂੰ ਖਤਮ ਕਰ ਕਰਦਾ। ਯਾਨੀ ਕਿ ਸਕ੍ਰਿਪਟ ਜਿਹੜੀ ਹੁੰਦੀ ਆ, ਉਹ ਇਸ ਤਰੀਕੇ ਨਾਲ ਲਿਖੀ ਜਾਂਦੀ ਹੈ। ਇਦਾਂ ਹੀ ਇਹ ਹੋਇਆ। ਤੇ ਹੁਣ ਇਹ ਵਹਿੰਦੀ ਗੰਗਾ ਵਿੱਚ ਹੱਥ ਧੋਣੇ ਇਸ ਨੂੰ ਕਿਹਾ ਜਾਂਦਾ ਵੀ ਲੋਕ ਗਏ ਉੱਥੇ ਜਾ ਕੇ ਮਾਨ ਸਨਮਾਨ ਕੀਤਾ ਵੀ ਅਸੀਂ ਕਿਉਂ ਪਿੱਛੇ ਹਟ ਗਏ। ਵੈਸੇ ਰਸ ਵਿੱਚ ਨਹੀਂ ਗਏ, ਉਹ ਜਿਵੇਂ ਕਹਿੰਦੇ ਵੀ ਮੇਲੇ ਚੱਕੀ ਰੋੜੇ ਨੂੰ ਕੌਣ ਪੁੱਛਦਾ ਹੁੰਦਾ, ਉਦਾਂ ਸਿਆਣੇ ਰਹੇ ਵੀ ਉੱਥੇ ਨਾ ਜਾਈਏ, ਵੀ ਉੱਥੇ ਫਿਰ ਖਬਰਾਂ ਵੱਡੀਆਂ ਲੱਗਣਗੀਆਂ ਸਾਡੇ ਵੱਲ, ਕਿਉਂਕਿ ਉੱਥੇ ਢਿੱਲੋਂ ਵਰਗੇ ਬਾਬੇ ਪਹੁੰਚੇ ਹੋਏ ਸੀ, ਵੀ ਉੱਥੇ ਫਿਰ ਸਾਨੂੰ ਕਿਹਨੇ ਪੁੱਛਣਾ। ਇਹ ਤਾਂ ਨਹੀਂ ਗਏ, ਹੁਣ ਬਾਅਦ ਵਿੱਚ ਗਏ ਨੇ, ਸ੍ਰੀ ਸਾਹਿਬ ਦੇਖ ਕੇ ਆਏ ਨੇ ਤੇ ਉੱਪਰ ਲਿਖਿਆ ਹੋਇਆ ਵੀ ਨਾਭਾ ਰਿਆਸਤ ਤੋਂ ਰਾਣੀ ਪ੍ਰੀਤੀ ਸਿੰਘ ਦਾ ਸਨਮਾਨ ਕਰਨ ਹੀਰਾ ਮਹਿਲ ਨਾਭਾ ਵਿਖੇ ਪੁੱਜੇ। ਕੌਣ? ਅਕਾਲੀ ਦਲ ਵਾਰਸ ਪੰਜਾਬ ਦੀ ਪਾਰਟੀ ਤੋਂ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਤੇ ਮਾਤਾ ਬਲਵਿੰਦਰ ਕੌਰ ਇਹ ਪਹੁੰਚੇ ਉੱਥੇ। ਮਤਲਬ ਕਿ ਹੁਣ ਇਹਨੂੰ ਪਤਾ ਹੈ ਵੀ ਢੋਲ ਵਜਾਉਣ ਵਾਸਤੇ ਆਪਾਂ ਦੋਨਾਂ ਨੇ ਚੱਕਿਆ, ਵੀ ਜਿਹਦਾ ਖੜਕਾ ਵੱਧ ਹੋਊ। ਉਹ ਜਿਵੇਂ ਕੋਈ ਕੋਈ ਵਿਆਹੁਣ ਵਾਸਤੇ ਚੱਲਿਆ ਸੀਗਾ ਤੇ ਉਹਦੇ ਚ ਬਾਜੇ ਵੱਜਦੇ ਸੀ, ਤੇ ਵੱਜੀ ਗਏ ਵੱਜੀ ਗਏ, ਇੱਕ ਜੱਟ ਵਿਚਾਲੇ ਵੜ ਗਿਆ। ਉਹ ਜਿਹੜਾ ਬੀਜ ਬੀਜਣ ਵਾਲਾ ਪੋਰ ਹੁੰਦਾ, ਉਹਨੇ ਉਹ ਚੱਕ ਲਿਆ, ਤਾਂ ਉਹਨੂੰ ਚੱਕ ਕੇ ਉਹ ਵਜਾਉਣ ਲੱਗ ਗਿਆ। ਉਹ ਵਿੱਚ ਪੂੰ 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 ਕਰੀ ਗਿਆ ਵਿਚਾਰਾ। ਤੇ ਉਹ ਜਦੋਂ ਦੂਜੇ ਬਾਜਿਆਂ ਵਾਲੇ ਬੰਦ ਹੋ ਗਏ, ਉਹਦੀ ਹੁਣ ਨਾ ਕੋਈ ਸੁਰ ਸੀ ਨਾ ਕੋਈ ਲੈ ਸੀ, ਤੇ ਉਹ ਵਿਚਾਰਾ ਫਿਰ ਭੈੜਾ ਲੱਗਿਆ। ਉਹ ਕਹਿੰਦੇ ਬੰਦ ਕਰ ਬੰਦ ਕਰ। ਇੱਕ ਬੰਦਾ ਕਹਿੰਦਾ ਨਹੀਂ ਵਧੀਆ ਵਜਾ ਵਧੀਆ। ਉਹ ਕਹਿੰਦਾ ਵਧੀਆ ਤਾਂ ਫੇਰ ਵਜੂ ਜੇ ਵਜਾਉਣਗੇ, ਇਹਨਾਂ ਨਾਲ ਵੱਜਣਾ, ਮੈਨੂੰ ਤਾਂ ਆਉਂਦਾ ਨਹੀਂ। ਕਹਿੰਦਾ ਮੈਂ ਤਾਂ ਉਦਾਂ ਹੀ ਚੱਕ ਲਿਆ ਪੋਰ ਹੈ। ਕਹਿੰਦਾ ਇਹ ਕਿਹੜਾ ਕੋਈ ਸਾਜ਼ ਥੋੜੀ ਹੈ। ਹੁਣ ਇਦਾਂ ਦੀਆਂ ਘਾੜਤਾਂ ਨੇ, ਇਹ ਗਿਟਮਿਟ ਕਰਕੇ ਆਉਣਗੇ ਵੀ ਤੁਸੀਂ ਵੀ ਧੋਖੇ ਵਿੱਚ ਹੈਗੇ ਹੋ, ਖਤਰੇ ਵਿੱਚ ਹੈਗੇ ਹੋ, ਵੀ ਅਸੀਂ ਵੀ ਖਤਰੇ ਵਿੱਚ ਹੈਗੇ ਹਾਂ, ਵੀ ਛਿੱਤਰ ਸਾਡੇ ਵੀ ਪੈ ਸਕਦੇ ਆ ਤੇ ਛਿੱਤਰ ਤੁਹਾਡੇ ਵੀ ਪੈ ਸਕਦੇ ਆ, ਵੀ ਇੱਕ ਦੂਜੇ ਦਾ ਬਚਾਅ ਕਰਾਂਗੇ। ਦੋਨਾਂ ਨੇ ਗਲ ਵਿੱਚ ਢੋਲ ਪਾਇਆ ਹੈ ਵੀ ਜਿਹਦਾ ਖੜਕਾ ਵੱਧ ਹੋਊ ਉਧਰ ਨੂੰ ਹੋ ਜਾਵਾਂਗੇ। ਬਸ ਆਹ ਚੀਜ਼ਾਂ ਇਹਨਾਂ ਦੀ। ਡਾਕਟਰ ਇਕਬਾਲ ਸਿੰਘ ਢਿੱਲੋਂ ਨੇ ਜਿਹੜਾ ਤੰਨ ਕੱਸਿਆ ਨਾ, ਵਧੀਆ ਤਰੀਕਾ ਹੈ ਉਹਨਾਂ ਕੋਲੇ, ਕਿਉਂਕਿ ਪੜ੍ਹੇ ਲਿਖੇ ਬੰਦੇ। ਉਹ ਕਹਿੰਦੇ ਖਡੂਰ ਸਾਹਿਬ ਤੋਂ ਡਰਾਮਾ ਸ਼ੁਰੂ ਕੀਤਾ, ਡਿਬਰੂਗੜ੍ਹ ਜਾ ਕੇ ਖਤਮ ਹੋ ਗਿਆ, ਤੇ ਹੁਣ ਇੱਕ ਨਾਭੇ ਰਿਆਸਤ ਤੋਂ ਕੀਤਾ।
ਹੀਰਾ ਕਿਲਾ ਦੇ ਵਿੱਚੋਂ ਕੀਤਾ। ਤੇ ਹੁਣ ਜਿਹੜੇ ਡਰਾਮੇਬਾਜ਼ ਨੇ, ਇਹ ਹੁਣ ਨੇੜੇ ਨੇੜੇ ਹੋਣਗੇ ਇਕੱਠੇ। ਤੇ ਉਧਰ ਤਾਂ ਹੁਣ ਉਹ ਬੀਬੀਆਂ ਤਾਂ ਬੋਲਣ ਲੱਗ ਗਈਆਂ। ਉਹ ਛੋਟਾ ਜਿਹਾ ਮੁੰਡਾ, ਉਹ ਖੇੜੀ ਵਾਲੇ ਬਾਬੇ ਵਾਂਗੂ ਕਹਿੰਦਾ ਮੈਂ ਘੋੜੇ ਪਾਲਦਾ, ਮੈਨੂੰ ਗੱਡੀਆਂ ਦਾ ਸ਼ੌਂਕ ਨਹੀਂ, ਮੈਂ ਤਾਂ ਘੋੜੇ ਪਾਲਣੇ ਨੇ। ਤੇ ਵੇਟ ਕਰੋ, ਫਿਰ ਉਹਨੇ ਕਹਿਣਾ ਇੱਥੇ ਖਸਖਸ ਦੀ ਖੇਤੀ ਹੋਵੇ, ਚਾਰ ਕਾਟ ਵੱਧ ਲਾਇਆ ਕਰੋ, ਜਿਵੇਂ ਖੇੜੀ ਵਾਲਾ ਭਕਾਈ ਮਾਰਦਾ। ਤੇ ਉਦੋਂ ਉਹਨੇ ਕਹਿਣਾ ਹਾਲੇ ਤਾਂ ਪਤੰਗ ਚੜਾਊਗਾ ਰਾਜਾ, ਉਹ ਦੇਖੋ ਛੋਟਾ ਹੀ ਹੈ ਹਜੇ ਤਾਂ ਮਹਿਲਾਂ ਉੱਪਰ ਪਤੰਗ ਚੜਾਇਆ ਕਰੂ। ਜਦੋਂ ਕਿਸੇ ਦੀ ਧੌਣ ਵਿੱਚ ਚਾਈਨਾ ਡੋਰ ਫਿਰ ਗਈ ਤੇ ਫਿਰ ਇਹ ਨਹੀਂ ਪਤਾ ਕੇਸ ਹੋ ਜੇ। ਜਾਣੀ ਕਿ ਆਹ ਰਾਜੇ ਹੈ ਇਹ, ਜਾਣੀ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਇਹ ਆਉਂਦਾ ਹੀ ਨਹੀਂ। ਇੱਕ ਪਾਠੀ ਸੀ, ਉਹ ਮੈਨੂੰ ਕਹਿੰਦਾ ਜੀ ਥੋੜੀ ਸੰਥਿਆ ਕਰਾ ਦਿਓ। ਮੈਂ ਕਰਾ ਦੇਣਾ, ਫੋਨ ਤੇ ਮੈਥੋਂ ਪੁੱਛ ਲਿਆ ਕਰੇ, ਮੈਂ ਦੱਸ ਦਿਆ ਕਰਾਂ। ਤੇ ਗੰਗਾ ਤੇ ਨਈਆਂ ਦੋ ਅੱਖਰ ਆਉਂਦੇ ਆ। ਤੇ ਜੇ ਤੁਸੀਂ ਬਾਵਨ ਅੱਖਰ ਪੜੋਗੇ, ਗਿਆਨ ਧਿਆਨ, ਉੱਥੇ ਉਹ ਸ਼ਬਦ ਵਰਤੇ ਜਾਂਦੇ ਆ, ਜਾਂ ਯੰਜ ਯੰਜ ਇਦਾਂ ਸ਼ਬਦ ਵਰਤੇ ਜਾਂਦੇ ਆ। ਉਹ ਬੋਲਣ ਥੋੜੇ ਜਿਹੇ ਔਖੇ ਆ। ਮੈਨੂੰ ਕਹਿੰਦਾ ਕਹਿੰਦਾ ਆਹ ਗੁਰੂ ਸਾਹਿਬ ਨੇ ਕਿਉਂ ਲਿਖਤੇ? ਕਹਿੰਦਾ ਕਹਿੰਦਾ ਇਹ ਕੀ ਲਿਖਣ ਦੀ ਲੋੜ ਸੀ? ਕਹਿੰਦਾ ਜਦੋਂ ਬੋਲੇ ਨਹੀਂ ਜਾਂਦੇ, ਕਹਿੰਦਾ ਹੁਣ ਬੋਲੇ ਉਦੋਂ ਨਹੀਂ ਜਾਂਦੇ। ਕਹਿੰਦਾ ਗੁਰੂ ਸਾਹਿਬ ਨੂੰ ਕੀ ਲਿਖਣ ਦੀ ਲੋੜ ਸੀ? ਕਹਿੰਦਾ ਜਦੋਂ ਬੋਲਣੇ ਨਹੀਂ ਆਉਂਦੇ ਕਿਸੇ ਨੂੰ। ਯਾਨੀ ਕਿ ਆਹ ਇਹਨਾਂ ਲੋਕਾਂ ਦੀ ਕਹਿ ਲਈਏ ਵੀ ਅੰਦਰਲੀ ਸੋਚ ਹੈ। ਚਲੋ ਹੱਸਦਾ ਮੈਂ ਤਾਂ ਪਿਆ ਜੀ, ਕਿਉਂਕਿ ਇਹ ਡਰਾਮੇਬਾਜ਼ ਜਿਹੜੇ ਲੋਕ ਹੈ, ਇਹਨਾਂ ਦੇ ਅੰਦਰ ਕੀ ਛੁਪਿਆ ਪਿਆ, ਕਿੰਨੇ ਕੁ ਸ਼ੈਤਾਨ ਬਣਨਾ ਚਾਹੁੰਦੇ, ਇਹ ਉਹ ਲੋਕ ਹੈ। ਉਹਨਾਂ ਨੂੰ ਪਤਾ ਹੈ ਵੀ ਢੋਲ ਤੁਸੀਂ ਦੋਨਾਂ ਨੇ ਖੜਕਾਉਣਾ, ਵੀ ਅਸੀਂ ਵੀ ਵਜਾਵਾਂਗੇ ਤੁਸੀਂ ਵਜਾਵਾਂਗੇ, ਜਿਹਦਾ ਰੌਲਾ ਵੱਧ ਹੋਵੇ ਉੱਧਰ ਨੂੰ ਹੋ ਜਾਇਆ ਕਰਾਂਗੇ, ਬਸ ਆਹ ਚੱਕਰ। ਸੱਚਾਈ ਕੁਛ ਨਹੀਂ ਹੈਗੀ, ਪੱਲੇ ਕੱਖ ਨਹੀਂ ਪੈਣਾ। ਇਹ ਪ੍ਰਾਪਰਟੀ ਦੱਬਣ ਵਾਸਤੇ ਹਲੇ ਇਹਦੇ ਤੇ ਨਾ ਇੱਕ ਆਰਟੀਕਲ ਆਇਆ ਮੇਰੇ ਕੋਲ ਕਿਸੇ ਦਾ, ਉਹ ਮੈਂ ਪੜ੍ਹ ਲਵਾਂ ਚੰਗੀ ਤਰ੍ਹਾਂ ਤੇ ਉਹਨੂੰ ਵਧੀਆ ਤਰੀਕੇ ਨਾਲ ਤੁਹਾਡੇ ਸਾਹਮਣੇ ਮੈਂ ਅੱਗੇ ਆਉਣ ਵਾਲੇ ਸਮੇਂ 'ਚ ਲੈ ਕੇ ਆਉਂਗਾ ਵੀ ਇਹ ਸਾਰਾ ਤਾਣਾ ਬਾਣਾ ਕਿਉਂ ਬੁਣਿਆ ਗਿਆ, ਦੱਸੂਗਾ ਇਹਦੇ ਬਾਰੇ। ਬਾਰੇ ਕਿ ਜਿਹੜੇ ਸਾਡੇ ਆ ਇਹ ਵਾਰਸ ਪੰਜਾਬ ਦੇ ਜਥੇਬੰਦੀ। ਅੱਛਾ ਵਿਦਵਾਨ ਦੇਖੋ, ਭਾਈ ਕਾਹਨ ਸਿੰਘ ਨਾਭਾ ਦੀਆਂ ਤਾਰੀਫਾਂ ਕਰੀ ਜਾਂਦੇ ਆ, ਜਾਣੀ ਕਿ ਵੱਡੇ ਬੰਦੇ ਨੂੰ ਮੋਹਰਾ ਬਣਾ ਕੇ ਉਹਨਾਂ ਦਾ ਹੁਣ ਇਤਿਹਾਸ ਲਿਖਿਆ ਜਾਂ ਕੋਈ ਹਵਾਲੇ ਦਿੱਤੇ ਆ। ਹੁਣ ਤੁਸੀਂ ਉਹ ਸੋਚ ਥੋੜੀ ਲੈ ਕੇ ਚੱਲੋਗੇ, ਉਹ ਸੋਚ ਤੋਂ ਤੁਸੀਂ ਦੂਰ ਹੋ। ਤੁਸੀਂ ਤਾਂ ਰੌਲੇ ਰੱਟੇ ਵਿੱਚ ਬਸ ਆਪਣੇ ਜਿਵੇਂ ਉਹ ਜੱਟ ਨੇ ਪੋਰ ਨੂੰ ਸਾਜ਼ ਬਣਾ ਕੇ ਵਜਾਤਾ ਸੀ, ਤੁਸੀਂ ਇਹਦਾ ਵਜਾਉਣ ਦੀ ਕੋਸ਼ਿਸ਼ ਕਰਦੇ ਹੋ, ਬਸ ਆਹ ਕਰਤੂਤ ਹੈ ਇਹਨਾਂ ਦੀ। ਤੇ ਹੁਣ ਗਏ ਉੱਥੇ ਸਨਮਾਨ ਕਰਨ ਵਾਸਤੇ ਵੀ ਅਸੀਂ ਕਿਉਂ ਪਿੱਛੇ ਰਹਿਣਾ, ਜੇ ਅਸੀਂ ਵੀ ਸਾਹਮਣੇ ਆਈਏ। ਉਦੋਂ ਤਾਂ ਨਹੀਂ ਗਏ ਵੀ ਹੁਣ ਇੱਥੇ ਵੱਡੇ ਵੱਡੇ ਆਏ ਹੋਏ ਆ ਘੜੰਮ ਚੌਧਰੀ, ਵੀ ਸਾਡੀ ਕਿਸੇ ਨੇ ਜਾਤ ਪੁੱਛਣੀ ਨਹੀਂ, ਹੁਣ ਬਾਅਦ ਵਿੱਚ ਗਏ। ਚਲੋ ਸੁਣ ਲਿਓ ਧਿਆਨ ਦੇ ਨਾਲ, ਇਹ ਦੋਨੋਂ ਹੀ ਡਰਾਮੇ ਆ ਜੀ। ਸਾਡੀ ਕੌਮ ਦੇ ਚੌਧਰੀਆਂ ਨੂੰ ਮਿਰਚਾਂ ਜ਼ਰੂਰ ਲੱਗਣੀਆਂ ਨੇ। ਜਿਹੜਾ ਇਹ ਨਾਭਾ ਰਿਆਸਤ ਦੇ ਵਿੱਚ ਛੇਵੀਂ ਵੰਸ਼ ਜਾਣੀ ਕਿ ਅਭੈ UDHAY ਪ੍ਰਤਾਪ ਸਿੰਘ, ਉਹ ਬੱਚੇ ਜਿਹਨੂੰ ਜਿਹੜੀ ਦਸਤਾਰਬੰਦੀ ਕਰਾ ਕੇ ਰਾਜਾ ਬਣਾ ਨਾ ਹੱਥ ਤੇ ਬਹਾ ਕੇ, ਇਹ ਵੀ ਡਰਾਮਾ ਹੀ ਹੈ। ਇਹ ਡਰਾਮਾ ਬਹੁਤ ਵੱਡਾ, ਤੇ ਅੰਮ੍ਰਿਤਪਾਲ ਦਾ ਡਰਾਮਾ ਤਾਂ ਤੁਹਾਨੂੰ ਪਤਾ ਦੇਖ ਹੀ ਲਿਆ ਸਾਰਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।